ਜੀ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਆਪਾਂ ਮੁਕੰਮਲ ਮੁਹਿੰਮ ਚਲਾਈ ਹੋਈ ਹੈਗੀ ਉਹਦੇ ਸੈਕੰਡ ਫੇਜ਼ ਦੇ ਦੌਰਾਨ ਹੁਸ਼ਿਆਰਪੁਰ ਪੁਲਿਸ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਯੂਥ ਕਲੱਬਸ ਦੇ ਨਾਲ ਮਿਲ ਕੇ ਸਪੋਰਟਸ ਡਿਪਾਰਟਮੈਂਟ ਦੇ ਨਾਲ ਤੇ ਆਮ ਲੋਕਾਂ ਨਾਲ ਮੀਡੀਆ ਦੇ ਸਾਥੀਆਂ ਨਾਲ ਮਿਲ ਕੇ ਇੱਕ ਤਿੰਨ ਸਤਰੀਏ ਸਪੋਰਟਸ ਟੂਰਨਾਮੈਂਟ ਜਿਹੜਾ ਹੈਗਾ ਖੇਡ ਮੇਲਾ ਕਰਾਇਆ ਜਾ ਰਿਹਾ ਹੈਗਾ ਮਨਯੋਗ सीएम साहब दी गाइडेंस ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਪੈਸ਼ਲ ਡੀਜੀਪੀ ਐਸਟੀਐਫ ਵੀ ਡਾਇਰੈਕਸ਼ਨਾਂ ਤੇ ਜਿਹੜਾ ਹੈਗਾ ਅਸੀਂ ਆ ਸਪੋਰਟਸ ਟੂਰਨਾਮੈਂਟ ਓਰਗੇਨਾਈਜ਼ ਕਰਾ ਰਹੇ ਹੈਗੇ ਆ ਸਪੋਰਟਸ ਟੂਰਨਾਮੈਂਟ ਤਿੰਨ ਸਤਰੀਏ ਹੋਏਗਾ ਤਿੰਨ ਸਤਰੀਏ ਮਤਲਬ ਪਹਿਲਾਂ ਥਾਣਾ ਲੈਵਲ ਤੇ ਹੋਏਗਾ ਜਿੱਥੇ ਪਿੰਡ ਲੈਵਲ ਦੀਆਂ ਟੀਮਾਂ ਪਾਰਟਿਸਿਪੇਟ ਕਰਨਗੀਆਂ ਉਸ ਤੋਂ ਬਾਅਦ ਸਬ ਡਿਵੀਜ਼ਨ ਲੈਵਲ ਤੇ ਹੋਏਗਾ ਜਿਹਦੇ ਵਿੱਚ ਥਾਣੇ ਲੈਵਲ ਦੀਆਂ ਟੀਮਾਂ ਜਿਹੜੀ ਉਸ ਲੈਵਲ ਤੋਂ ਜਿਹੜੀ ਜਿੱਤੂ ਟੀਮਾਂ ਹੋਣਗੀਆਂ ਉਹ ਪਾਰਟਿਸਿਪੇਟ ਕਰਨਗੀਆਂ ਤੇ ਨੈਕਸਟ 3 ਲੈਵਲ ਜਿਹੜਾ ਹੈਗਾ ਉਹ ਜ਼ਿਲ੍ਹਾ ਲੈਵਲ ਤੇ ਹੋਏਗਾ ਉਹਦੇ ਵਿੱਚ ਹਰ ਸਬਡਿਵੀਜ਼ਨ ਵੱਲੋਂ ਜਿਹੜੀ ਜੇਤੂ ਟੀਮਾਂ ਹੈਗੀਆਂ ਉਹ ਸਬਡਿਵੀਜ਼ਨ ਲੈਵਲ ਤੇ ਫਿਰ ਸਬਡਿਵੀਜ਼ਨ ਲੈਵਲ ਤੋਂ ਆ ਕੇ ਜ਼ਿਲ੍ਹਾ ਸਤਰ ਤੇ ਪੁਲਿਸ ਲਾਈਨ ਵਿਖੇ ਆਪਣਾ ਪਾਰਟਿਸਪੇਸ਼ਨ ਨਾਤਾ ਹੋਏਗਾ ਇਹਦੇ ਵਿੱਚ ਜਿਹੜਾ ਹੈਗਾ ਸਾਰੇ ਗੇਮਸ ਮੈਕਸਿਮਮ 5 ਦੇ ਵਿੱਚ ਲੋਕਾਂ ਦਾ ਰੁਝਾਨ ਹੈਗਾ ਫੁੱਟਬਾਲ, ਵਾਲੀਬਾਲ, ਕ੍ਰਿਕਟ, ਬਾਸਕਟਬਾਲ, ਕਬੱਡੀ ਸਾਰੀ ਖੇਡ ਵਾਸਤੇ ਸੇ ਟੀਮਾਂ ਇਨਵਾਈਟ ਕੀਤੀਆਂ ਹੈਗੀਆਂ ਤੇ ਵੱਤੋਂ ਵੱਤ ਜਿਹੜੀ ਟੀਮਾਂ ਆਣ ਗਿਆ ਉਹਨਾਂ ਦੇ ਮੈਚ ਥਾਣਾ ਲੈਵਲ ਤੇ ਉਸ ਤੋਂ ਬਾਅਦ ਸਬਡਿਵੀਜ਼ਨ ਲੈਵਲ ਤੇ ਨੈਕ ਤੇ ਫਿਰ ਜ਼ਿਲ੍ਹਾ ਲੈਵਲ ਤੇ ਕਰਾਇਆ ਜਾਣਗੇ ਜਿਹੜੇ ਜ਼ਿਲ੍ਹਾ ਲੈਵਲ ਦੇ ਜਿਹੜੇ ਜੇਤੂ ਟੀਮਾਂ ਹੋਣਗੀਆਂ ਉਹਨਾਂ ਨੂੰ ਫਸਟ ਟੀਮ ਨੂੰ 21000 ਰੁਪਏ ਨਾਮ ਸੈਕੰਡ ਟੀਮ ਨੂੰ 11000 ਰੁਪਏ ਨਾਮ ਤੇ ਥਰਡ ਟੀਮ ਨੂੰ 5000 ਰੁਪਏ ਨਾਮ ਦਿੱਤਾ ਜਾਏਗਾ ਵੱਖਰੇ ਵੱਖਰੇ ਖੇਡਾਂ ਦੀ ਵਕੜੀ ਵਕੜੀ ਟੀਮਾਂ ਨੂੰ ਜਿੱਦਾਂ ਜੇਕਰ ਪੰਜ ਆਪਾਂ ਖੇਡਾਂ ਦੀ ਟੀਮਾਂ ਹੈਗੀਆਂ ਤੇ ਪੰਜਾਂ ਦੇ ਫਸਟ ਨੂੰ 21000 ਸੈਕੰਡ ਨੂੰ 11000 ਤੇ ਥਰਡ ਨੂੰ 5500 ਰੁਪਏ ਦਿੱਤੇ ਜਾਣਗੇ ਤੇ ਇਹਦੇ ਵਿੱਚ ਜਿਹੜਾ ਹੈਗਾ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਸਪੋਰਟਸ ਡਿਪਾਰਟਮੈਂਟ ਦੇ ਨਾਲ ਮਿਲ ਕੇ ਤੇ ਆਮ ਲੋਕਾਂ ਨਾਲ ਮਿਲ ਕੇ ਇਹਨੂੰ ਅੱਗੇ ਵਧਾ ਰਹੇ ਆ ਮੇਨ ਮਕਸਦ ਜਿਹੜਾ ਆਪਣਾ ਹੈਗਾ ਕਿ ਨਸ਼ਾ ਦੇ ਖਿਲਾਫ ਜਿਹੜੀ ਅਵੇਰਨੈਸ ਕੈਂਪੇਨ ਹੈਗੀ ਉਹਨੂੰ ਸਟਰੈਂਥਨ ਕਰਨਾ ਲੋਕਾਂ ਦਾ ਪਾਰਟਿਸਪੇਸ਼ਨ ਨਸ਼ੇ ਦੇ ਖਿਲਾਫ ਜਿਹੜਾ ਹੈਗਾ ਇੱਕ ਮੁਕਮਲ ਮੁਹਿੰਮ ਇੱਕ ਜਨ ਮੁਹਿੰਮ ਜਿਹੜੀ ਹੈਗੀ ਬਣ ਜਾਇਆ ਆਪਣੇ ਨਸ਼ਾ ਦੇ ਖਿਲਾਫ ਜਿਹੜੀ ਲੜਾਈ ਹੈਗੀ ਉਹਨੂੰ ਬੜਾਣਾ ਆਪਣਾ ਮੇਨ ਮਕਸਦ ਹੈਗਾ ਇਹਦੇ ਵਿੱਚ ਅਸੀਂ ਯੂਥ ਨੂੰ ਐਸੋਸੀਏਟ ਕਰਨਾ ਚਾਹੁੰਦੇ ਆ ਪੰਜਾਬ ਪੁਲਿਸ ਵੱਲੋਂ ਜਿਹੜੀ ਕਾਰਵਾਈ ਨਸ਼ਾ ਦੇ ਖਿਲਾਫ ਕੀਤੀ ਜਾ ਰਹੀ ਹੈਗੀ ਉਹਦੇ ਦੋ ਸਟੈਪਸ ਹੈਗੇ ਇੱਕ ਹੈਗਾ ਆਪਣਾ ਇਨਫੋਰਸਮੈਂਟ एनफोर्समेंट ਵਿੱਚ पुलिस दी मदद जेडे अपना यूथ हैगा जेडे आम लोग हैगे ओ इन्फॉर्मेशन शेयर करके ਸਾਡੇ ਨਾਲ ਕਰ ਸਕਦੇ ਹੈਗੇ ਨਸ਼ਾ ਵੇਚਣ ਵਾਲਿਆਂ ਬਾਰੇ ਸੋ ਦੈਟ ਕਿ ਅਸੀਂ ਉਹਨਾਂ ਨੂੰ ਫੜ ਕੇ ਕਾਨੂੰਨ ਦੇ ਮੁਤਾਬਿਕ ਸਜ਼ਾ ਦੇ ਲਾ ਸਕੀਏ ਦੂਜਾ ਜਿਹੜਾ ਸਟੈਪ ਹੈਗਾ ਉਹ ਲੋਕ ਸਾਡੇ ਨਾਲ ਮਿਲ ਕੇ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੈਗੇ ਜਿਹੜੇ ਡਰੱਗ ਵਿਕਟਿਮ ਹੈਗੇ ਜਿਹੜੇ ਆਪਾਂ ਜਿਨ੍ਹਾਂ ਨੂੰ ਪ੍ਰੈਗਟਿਕ ਵੀ ਕੰਨਿਆ ਉਹਨਾਂ ਦੇ ਬਾਰੇ ਇਨਫੋਰਮੇਸ਼ਨ ਦੇ ਕੇ ਉਹਨਾਂ ਨੂੰ ਮੋਟੀਵੇਟ ਕਰਕੇ ਸਾਡੇ ਨਾਲ ਮਿਲ ਕੇ ਹੈਲਥ ਡਿਪਾਰਟਮੈਂਟ ਦੇ ਨਾਲ ਮਿਲ ਕੇ ਉਹਨਾਂ ਨੂੰ ਫੈਸਿਲਿਟੇਟ ਕਰਾ ਕੇ ਆਪਾਂ ਡਰਗ ਡੀ ਐਡਿਕਸ਼ਨ ਕਰਾਈਏ ਤੇ ਫਿਰ ਫਰਦਰ ਰੀਹੈਬਿਲੀਟੇਸ਼ਨ ਕਰਾਈਏ ਸੋ ਥੈਟ ਕਿ ਇੱਕ ਇਨਫੋਰਸਮੈਂਟ ਵਾਲੇ ਪਾਸੇ ਵੀ ਲੋਕਾਂ ਦਾ ਪਾਰਟਿਸਪੇਸ਼ਨ ਸਾਨੂੰ ਚਾਹੀਦਾ ਦੂਜੇ ਪਾਸੇ ਰੀਹੈਬਿਲੀਟੇਸ਼ਨ ਵਾਲੇ ਪਾਸੇ ਵੀ ਲੋਕਾਂ ਦਾ ਸਪੋਰਟ ਮੈਂਟਲ ਸਪੋਰਟ ਸਾਨੂੰ ਚਾਹੀਦਾ ਸੋ ਥੈਟ ਉਹ ਲੋਕ ਮੋਟੀਵੇਟ ਹੋ ਕੇ ਨਸ਼ਾ ਛੱਡ ਕੇ ਤੇ ਇੱਕ ਆਮ ਜੀਵਨ ਵੱਲ ਵੱਧ ਸਕੀਏ ਇਸੇ ਦੀ ਲੜੀ ਵਿੱਚ ਜਿਹੜਾ ਹੈਗਾ ਲੋਕਾਂ ਦੇ ਵਿੱਚ ਸਪੋਰਟਸ ਵੱਲ ਇੱਕ ਹੈਲਦੀ ਲਾਈਫ ਸਟਾਈ ਉਦਾ ਇੰਟਰਸਟ ਵਧਾਉਣ ਵਾਸਤੇ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ ਆ ਸਪੋਰਟਸ ਟੂਰਨਾਮੈਂਟ ਕਰਾਇਆ ਜਾ ਰਿਹਾ ਹੈਗਾ ਮੇਰੇ ਅੰਦਾਜ਼ੇ ਦੇ ਮੁਤਾਬਿਕ ਇਹਦੇ ਵਿੱਚ ਲਗਭਗ ਦੇ ਰਹੇਗੇ ਪੂਰੇ ਜ਼ਿਲ੍ਹੇ ਤੋਂ ਹੁਣ ਤੱਕ ਦਾ ਜਿਹੜਾ ਅਸੀਂ ਇਨੀਸ਼ੀਅਲ ਸਰਵੇ ਕੀਤਾ ਹੈਗਾ 4000 ਬੱਚੇ ਪਾਰਟਿਸਿਪੇਟ ਐਕਟਿਵਲੀ ਇਨਐਕਟਿਵਲੀ ਮਤਲਬ ਪੈਸਿਵਲੀ ਔਰ ਐਕਟਿਵਲੀ ਪਾਰਟਿਸਿਪੇਟ ਕਰਨਗੇ ਉਸ ਤੋਂ ਇਲਾਵਾ ਬਾਕੀ ਲੋਕ ਆਡੀਅנס ਵੀ ਜਿਹੜੀ ਹੈਗੀ ਇਸ ਤੋਂ ਔਰ ਵੱਧ ਜੁੜੇਗੀ ਤੇ ਇਹਦੇ ਵਿੱਚ ਜਿਹੜਾ ਹੈਗਾ ਅਸੀਂ ਸਾਰੇ ਪੋਲਿਟੀਕਲ ਰਿਪਰੈਜ਼ੈਂਟੇਟਿਵ ਮੋਤਵਾਰ ਲੋਕਾਂ ਨੂੰ ਵੀ ਅਸੀਂ ਇੰਗੇਜ ਕਰ ਰਹੇ ਹਾਂ ਤੇ ਸਬ ਡਿਵੀਜ਼ਨ ਲੈਵਲ ਤੇ ਪੁਲਿਸ ਸਟੇਸ਼ਨ ਲੈਵਲ ਤੇ ਸਾਰੇ ਲੋਕ ਇੱਥੇ ਅਸੋਸੀਏਟਡ ਰਹਿਣਗੇ ਕਿਉਂਕਿ ਦੇਖੋ ਨਸ਼ੇ ਦੇ ਖਿਲਾਫ ਜਿਹੜੀ ਆਪਣੀ ਲੜਾਈ ਹੈਗੀ ਉਹ ਆਪਣੇ ਸਾਰਿਆਂ ਦੀ ਇੱਕ ਸਾਂਝੀ ਲੜਾਈ ਹੈਗੀ ਆਪਣੇ ਸਮਾਜ ਦੇ ਵਾਸਤੇ ਲੜਾਈ ਹੈਗੀ ਆਪਣੀ ਆਉਣ ਵਾਲੀ ਪੀੜ੍ਹੀਆਂ ਵਾਸਤੇ ਲੜਾਈ ਹੈਗੀ ਇੱਕ ਚੰਗੇ ਸਮਾਜ ਦੀ ਸਜਣਾ ਵਾਸਤੇ ਇੱਕ ਚੰਗੇ ਪੰਜਾਬ ਦੀ ਸਜਣਾ ਵਾਸਤੇ ਲੜਾਈ ਹੈਗੀ ਤੇ ਇਹਦੇ ਵਸਾਰਾਂ ਦਾ ਪਾਰਟਿਸਪੇਸ਼ਨ ਜਿਹੜਾ ਹੈਗਾ ਉਹ ਵੱਧ ਚੜ ਕੇ ਹੋਣਾ ਜ਼ਰੂਰੀ ਹੈਗਾ ਤੇ ਸੋ ਦੈਟ ਕਿ ਆਪਾਂ ਵੱਧ ਤੋਂ ਵੱਧ ਲੋਕਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਕੇ ਪੁਲਿਸ ਦੇ ਨਾਲ ਜੋੜ ਕੇ ਤੇ ਇਸ ਆਪਣੀ ਜਿਹੜੀ ਲੜਾਈ ਹੈਗੀ ਜਿਹੜੀ ਕੈਂਪੇਨ ਹੈਗੀ ਨਸ਼ਾ ਦੇ ਖਿਲਾਫ ਇਹਨੂੰ ਇੱਕ ਮੁਕੰਮਲ ਤੌਰ ਤੇ ਅੱਗੇ ਵਧਾ ਕੇ ਨਸ਼ੇ ਦਾ ਖਾਤਮਾ ਕਰ ਸਕਦੇ ਜੀ ਆਪ ਜੀ ਵੀ ਉਹਦੀ ਪੂਰੀ ਜਿਲ੍ਹਾ ਸਰਪ੍ਰਸਤ ਜੀ ਪੰਜਾਬ 'ਚ ਵੀ ਵੱਖਰੇ ਵੱਖਰੇ ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਮਨਜੋਗ ਸੀਐਮ ਸਾਹਿਬ ਦੀ ਡਾਇਰੈਕਸ਼ਨ ਤੇ ਮਨਜੋਗ ਬੀਜਪੀ ਸਾਹਿਬ ਪੰਜਾਬ ਤੇ ਸਪੈਸ਼ਲ ਡੀਜੀ ਆਪਣੇ ਐਸਟੀਐਫ ਜਿਹੜੇ ਹੈਗੇ ਉਹ ਕੋਆਰਡੀਨੇਟ ਕਰ ਰਹੇ ਹੈਗੇ ਪੂਰੇ ਸਟੇਟ ਲੈਵਲ ਤੇ ਤੇ ਜਿੰਨਾ ਮੇਰੇ ਦਿਹਾਂਚ ਹੈਗਾ ਸਟੇਟ ਲੈਵਲ ਤੇ ਹਰ ਜ਼ਿਲ੍ਹੇ ਵੱਲੋਂ ਇਸ ਤਰੀਕੇ ਦੀ ਐਕਟੀਵਿਟੀਆਂ ਕਰਾਈ ਜਾ ਰਹੀ ਹੈਗੇ ਆ ਵਕਫਤ ਮੈਂ ਬੇਟੀਆਂ ਤੇ ਇਹ ਤੇ ਵਕ ਵਕ ਕਰੀ ਕਾ ਜਿੱਦਾਂ ਪ੍ਰਾਈਜ਼ ਲਿਪਕ ਦਿੱਤਾ ਜਾਂਦਾ ਹੁਣ ਬਕਾਇਦਾ ਸਰਟੀਫੀਕੇਟ ਵੀ ਦਿੱਤਾ ਜਾਂਦਾ ਜਿੰਨੇ ਪਾਰਟਿਸਪੇਟ ਕਰਦੇ ਜਿੱਤਣ ਵਾਲਿਆਂ ਨੂੰ ਜਿਹੜੇ ਵੀ ਲੋਕ ਪਾਰਟਿਸਪੇਟ ਕਰਨਗੇ ਇਹਨਾਂ ਚ ਸਾਰੇ ਗੇਮਾਂ ਚ ਸਾਰੇ ਗੇਮਾਂ ਪਾਰਟਿਸਪੀਟਸ ਨੂੰ ਆਪਾਂ ਮੇਰੇ ਵੱਲੋਂ ਸਰਟੀਫିକੇਟ ਦਿੱਤਾ ਜਾਏਗਾ ਤੇ ਹੌਸਲਾ ਫਚਾਈ ਵਾਸਤੇ ਤੇ ਜਿਹੜੇ ਜੇਤੂ ਟੀਮਾਂ ਹੋਣਗੀਆਂ ਉਹਨਾਂ ਨੂੰ ਨਗਦ ਇਨਾਮ ਦਿੱਤਾ ਜਾਏਗਾ ਇਸ ਦੇ ਅੱਗੇ ਕਿ ਕਿਸੇ ਕਿਸੇ ਦੀ ਏਜ ਵੀ ਰੱਖੀ ਹੈ ਵੀ ਇੰਨੇ ਤਰੀਕੇ ਨਾਲ ਕਢੇ ਦੇਣੇ ਸਾਥ ਆਪਨ ਓਪਨ ਓਪਨ ਟੀਮਸ ਹੈਗੀ ਹੈ ਆਪਣੀ ਸਾਰੇ ਲੋਕ ਪਾਰਟਿਸਪੀਟ ਕਰ ਸਕਦੇ ਹੈ ਰਜਿਸਟ੍ਰੇਸ਼ਨ ਵਗੈਰਾ ਕੋਈ ਹਾਂ ਰਜਿਸਟ੍ਰੇਸ਼ਨ ਵਾਸਤੇ ਅਸੀਂ ਆਪਣੇ ਹੈਲਪਲਾਈਨ ਨੰਬਰ ਸਿਸ਼ੂ ਕੀਤੇ ਹੈਗੇ ਜਿੱਦੇ ਵਿੱਚ ਹਰ ਥਾਣੇ ਦੇ ਜਿਹੜੇ ਹੈਗੇ ਮੁੰਸ਼ੀ ਦਾ ਨੰਬਰ ਲੋਕਲ ਲੈਵਲ ਤੇ ਥਾਣਾ ਲੈਵਲ ਤੇ ਦ ਸੈਂਟਰਲ ਲੈਵਲ ਤੇ ਸਾਡੀ ਇੱਕ ਡਰਗ ਹੈਲਪਲਾਈਨ ਆਲਰੇਡੀ ਵਰਕ ਕਰ ਰਹੀ ਹੈਗੀ ਉਹ ਰਜਿਸਟ੍ਰੇਸ਼ਨ ਹੈਲਪਲਾਈਨ ਵਾਂਗੂ ਵੀ ਕੰਮ ਕਰੇਗੀ ਤੇ ਉਸ ਤੋਂ ਅਲਾਵਾ ਸਾਡੇ ਕੰਟਰੋਲ ਰੂਮ ਦੇ ਨੰਬਰ ਹੈਗੇ ਉਹ ਸਾਰੇ ਕੋਆਰਡੀਨੇਟ ਕਰਾ ਕੇ ਜਿਹੜਾ ਹੈਗਾ ਫੈਸਿਲਿਟੇਸ਼ਨ ਰੀਸ ਕੋਸਟ ਕੇ ਰਜਿਸਟ੍ਰੇਸ਼ਨ ਦੀ ਸਿਰਫ ਫੀਸ ਸਭ ਕੁਝ ਫ੍ਰੀ ਆਫ ਕੋਸਟ ਹੈਗਾ ਜੀ ਅਸੀਂ ਤੋਂ ਚਾਹ ਇਹਦੇ ਵਿੱਚ ਕੋਈ ਮਤਲਬ ਇਹ ਆ ਜਿਹੜਾ ਹੈਗਾ ਆਪਣਾ ਲੋਕਾਂ ਨੂੰ ਜੋੜਨ ਵਾਸਤੇ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ ਤੇ ਉਹਨਾਂ ਨੂੰ ਨਸ਼ਾ ਦੇ ਖਿਲਾਫ ਜਾਗਰੂ ਕਰਨ ਵਾਸਤੇ ਐਟ ਦ ਸੇਮ ਟਾਈਮ ਪੁਲਿਸ ਦੇ ਨਾਲ ਮਿਲ ਕੇ ਨਸ਼ੇ ਦੇ ਖਿਲਾਫ ਚੰਗੀ ਕਾਰਵਾਈ ਕਰਨ ਵਾਸਤੇ ਰਿਫਰੈਸ਼ਮੈਂਟ ਵਗੈਰਾ ਦਾ ਬਕਾਇਦਾ ਹੋਏਗਾ ਜੀ ਬਿਲਕੁਲ ਰਿਫਰੈਸ਼ਮੈਂਟ ਦਾ ਪੂਰਾ ਇੰਤਜ਼ਾਮ ਕੀਤਾ ਜਾਏਗਾ ਪਾਰਟਿਸਪੈਂਟਸ ਵਾਸਤੇ ਤੇ ਬਕਾਇਦਾ ਪੂਰਾ ਟੈਂਟ ਵਗੈਰਾ ਸਾਰਾ ਆਰਗੇਨਾਈਜ਼ ਪ੍ਰੋਪਰ ਉਹਨੂੰ ਕੀਤਾ ਜਾਏਗਾ ਜੀ ਹੁਣ ਤੱਕ ਕਿੰਨੀਆਂ ਕਟੀਮਾਂ ਜਿਹੜੀਆਂ ਜਾਂ ਬੱਚੇ ਕਿੰਨੇ ਕੈਂਡੀਡੇਟ ਮਤਲਬ ਆਪਣਾ ਨਾਮ ਕਰਵਾਉਣਾ ਕੁਝ ਥਾਵਾਂ ਤੇ ਜਿਹੜਾ ਹੈਗਾ ਸਬ ਡਿਵੀਜ਼ਨ ਗੜਸ਼ੰਕਰ ਜੇ ਵੀ ਸਾਡੇ ਕੋਲੇ ਬੱਚੇ ਆਜ ਕੁਝ ਮੈਚੇ ਚੱਲ ਰਹੇ ਹੈਗੇ ਇਧਰ ਟਾਂਡਾ ਵੀ ਸਾਡੇ ਮੈਚ ਚੱਲ ਰਹੇ ਹੈਗੇ ਦਸਵਾ ਤੇ ਵੀ ਆਜ ਮੈਚੇ ਹੈਗੇ ਤੇ ਕਾਫੀ ਟੀਮਾਂ ਲਗਭਗ 20 ਤੋਂ ਜ਼ਿਆਦਾ ਟੀਮਾਂ ਸਾਡੇ ਕੋਲ ਜਿਹੜੀ ਹੈਗੀ ਹੁਣ ਤੱਕ ਆ ਚੁੱਕੀ ਹੈਗੀ ਲਾਸਟ ਡੇਟ ਸਰ ਕਾ ਰੱਖੀ ਹੋਈ ਹੈ ਜਿਸ ਤਰ੍ਹਾਂ ਮੇਰੇ ਰਜਿਸਟ੍ਰੇਸ਼ਨ ਦੇ ਦੇਖੋ ਤਾਂ ਹੈਗਾ ਕਿ ਅ ਅੱਜ ਔਰ ਕੱਲ ਦੋ ਮੈਚੇਸ ਆਪਣੇ ਹੋਣੇ ਪੁਲਿਸ ਸਟੇਸ਼ਨ ਲੈਵਲ ਤੇ ਜਿਹੜੀ ਪ੍ਰਿੰਟ ਲੈਵਲ ਦੀ ਟੀਮ ਆਣ ਗਿਆ ਜੇਕਰ ਲੋਕਾਂ ਦਾ ਪਾਰਟਿਸਪੀਕੇਸ਼ਨ ਵੱਧਦਾ ਹੈਗਾ ਤੇ ਉਹ ਲੋਕਾਂ ਦਾ ਰੁਝਾਨ ਆਉਂਦਾ ਹੈਗਾ ਤੇ ਅਸੀਂ ਉਸ ਡੇਟ ਨੂੰ ਅੱਗੇ ਵੀ ਵਧਾ ਸਕਦੇ ਹੈਗੇ ਤੇ ਪਰਸੋਂ ਤੱਕ ਵੀ ਕਰਾ ਸਕਦੇ ਹੈਗੇ ਉਹ ਲੋਕਾਂ ਦਾ ਇੰਟਰਸਟ ਤੇ ਲੋਕਾਂ ਤੇ ਰੁਝਾਨ ਤੇ ਰਹੇਗਾ ਜੇਕਰ ਕੱਲ ਤੱਕ ਹੋਰ ਟੀਮਾਂ ਆਉਂਦੀ ਰਹੀਆਂ ਤਾਂ ਅਸੀਂ ਪਰਸੋਂ ਤੱਕ ਵੀ ਮੈਚ ਕਰਾ ਸਕਦੇ ਹਾਂ